ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਦੋ ਬੈੜਾਂ ਦਿਖਾਵਾਂਗੇ ਸੂਈਆਂ ਸਵਾਈਆਂ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਠੀਕ ਹੈ, ਦੋ ਬੈੜਾਂ ਦਿਖਾਵਾਂਗੇ ਸੂਈਆਂ ਵੀਆਂ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਵਾਲੀ ਲਾਲ ਬੈੜ ਦੇਖਦੇ ਆ, ਸਾਹੀਵਾਲ ਚ ਪੈਂਦੀ ਹੈ ਨਾ?
ਹਾਂਜੀ।
ਕਿਹੜਾ ਸੂਆ ਸੂਈ ਆ?
ਸੂਆ ਦੂਜਾ ਵੀਰੇ, ਬੱਚਾ ਮਗਰ ਬੱਸਾ ਨਾ ਬਾਈ ਇਹਦੇ, ਬੱਸਾ ਮਗਰ ਇਹਦੇ।
ਬੱਚਾ ਕੀ ਆ? ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਪੰਜ ਦਿਨ।
ਦੁੱਧ ਕਿੰਨਾ ਕੁ ਹਾਜ਼ਰਾ?
ਹੁਣ ਸੋਲਾਂ ਕਿਲੋ ਦੁੱਧ ਹੋਊ ਕੰਡੇ ਵਾਲਾ।
ਅੱਠ ਲੀਟਰ ਟਾਈਮ ਦਾ ਚਵਾ ਦਾਂਗੇ।
ਜਮਾ ਬਾਈ ਸੋਲਾਂ ਕਿਲੋ ਕੰਡੇ ਵਾਲਾ ਜਮਾ ਆਪਾਂ ਧਾਰਾ ਮਾਰਾਂਗੇ।
ਚੋਣ ਚਵਾ ਧਾਰਾ ਤੂੰ ਰੋਕ ਕੇ ਧਾਰਾ ਹੀ ਮਾਰ ਪਹਿਲਾਂ ਫਿਰ। ਸੋ ਵੀਰੋ ਧਾਰਾ ਦੇਖੋ, ਕਿਆ ਪਤਾ ਬਿਨਾਂ ਨਿਆਣਾ ਸਿਆਣਾ ਜਿਵੇਂ ਮਰਜ਼ੀ ਧਾਰਾ ਮਰੇ ਜਾਏ ਮਾਰੇ, ਉਹ ਗੱਲ ਵੀ ਨਿਆਣਾ ਮਰੇ ਜਾਏ ਮਾਰੇ ਸਿਆਣਾ ਹਨਾ।
ਹਾਂ ਬਾਈ ਯਾਰ, ਇੰਨਾ ਥਣ ਦੇਖ ਕੇ ਜਿਹਾ ਪਸਮ ਕੇ ਕਿਹੋ ਜਿਹਾ ਥਣ ਕੱਢੇ ਬੱਸੀ ਨੇ।
ਸੋ ਥਣ ਦੇਖੋ ਲੇਵੇ ਚੋਣ ਚਵਾ ਦੀ ਇੱਕ ਨੰਬਰ ਹਨਾ।
ਲੇਵੇ ਆਪਾਂ ਚਵਾਈ ਦੀ ਨਹੀਂ ਮਾੜੀ ਲੈਂਦੇ ਗਾਂ ਬਾਈ ਯਾਰ।
ਵੀ ਲਾ ਕੇ ਚਲੇ ਜੀ ਕੋਈ
ਤੇ ਬੱਚਾ ਮੇਲ ਕਾਫਾ, ਜਿਵੇਂ ਅਕਸਰ ਸਾਹੀਵਾਲ ਤੋਂ ਲੋਕ ਡਰਦੇ ਆ, ਕੋਈ ਡਰਨ ਵਾਲਾ ਤਾਂ ਕੰਮ ਹੀ ਨਹੀਂ ਹਨਾ।
ਹਾਂ, ਕੋਈ ਡਰਨ ਵਾਲਾ ਕੰਮ ਨਹੀਂ, ਚਾਹੇ ਦੋਨੇ ਪਾਸੇ, ਚਾਹੇ ਬੁੜੀਆਂ ਚਲੋ, ਚਾਹੇ ਜਿਵੇਂ ਮਰਜ਼ੀ ਕਰ ਲੈਣਾ ਇਹੋ ਜੀ।
ਨਾ ਬਾਈ, ਜਮੀ ਨਹੀਂ, ਕੋਈ ਲਾ ਕੇ ਚਵਾ ਜੀ
ਚਾਹੇ ਹੁਣ ਬਈ ਆਪਾਂ ਸੋਲਾਂ ਕਿਲੋ ਕਿਹਾ ਹੋਊ ਤਾਂ ਵੱਧ, ਆਪਾਂ ਸੋਲਾਂ ਕਿਲੋ ਕਹਿੰਦੇ ਵੀ ਅਗਲੇ ਦੇ ਘਰੇ ਕਿਲੋ ਡੇਢ ਕਿਲੋ ਘੱਟ ਹੀ ਕੱਢੇ ਜਾ ਕੇ।
ਠੀਕ ਹੈ,
ਬਾਕੀ ਲੇਵੇ ਤੇ ਨਾੜਾਂ ਨੂੜਾਂ ਦੇਖ ਆਪਦਾ, ਜਦੋਂ ਕੜ ਚੱਲ ਪਿਆ ਵੀਹ ਤੋਂ ਬਾਹਰ ਦੁੱਧ ਦੇਣਾ ਬਾਈ ਇਹਨੇ।
ਠੀਕ ਹੈ। ਭਾਅ ਇਹਦਾ ਕੀ ਰਹੂਗਾ?
ਭਾ ਮੁੱਲ ਕਰਾਉਣ ਨੂੰ ਜਿਹੜਾ ਕੋਈ ਮਰਜ਼ੀ ਕਰਾ ਲਾ ਬਾਈ ਯਾਰ, ਅੱਸੀ ਹਜ਼ਾਰ ਦੀ ਵੜ ਦੇਵਾਂਗੇ ਤੋਰ।
ਤੋਰੀ ਪੰਮਿਆ ਬਾਹਰ ਨੂੰ। ਅੱਸੀ ਹਜ਼ਾਰ ਦੀ ਵੈੜ ਦੇਵਾਂਗੇ, ਦੁੱਧ ਵੀਹ ਤੋਂ ਬਾਹਰ ਮੰਨ ਕੇ ਲੈ ਲੈ,
ਹਾਂ, ਵੀਹ ਤੋਂ ਬਾਅਦ ਬਾਈ ਜਮਾ ਦੁੱਧ ਮੈਸਾਂ ਵਰਗਾ, ਜਮਾ ਜਮਾ ਚਿੱਟਾ।
ਚਿੱਟਾ ਦੁੱਧ ਹਨਾ।
ਉਹ ਦੇਖ ਬਾਕੀ ਥੱਲੇ ਦੇਖ ਲੈ, ਜਮਾ ਚਿੱਟਾ ਬਰਫ਼ ਵਰਗਾ ਦੁੱਧ ਆ।
ਠੀਕ ਹੈ।
ਆਮ ਗਾਈਆਂ ਦਾ ਪੀਲਾ ਦੁੱਧ ਹੁੰਦਾ।
ਸੋ ਕੱਦ ਕਾਠ ਦੇਖੋ ਪੂਰਾ ਓਕੇ ਆ, ਜਿੰਦ ਜਾਨ ਤੇ ਲੇਵਾ ਲੂਵਾ, ਸੂਆ ਦੂਜਾ ਸੂਈ ਆ ਹਨਾ।
ਜਾਨ ਬਹੁਤ। ਹਾਂ, ਸੂਆ ਦੂਜਾ ਦੇਖ, ਬਾਕੀ ਹੁਣ ਪਸਮ ਕੀ ਦੇਖ ਕਿਵੇਂ ਖੜ ਗਈਆਂ।
ਰਾਜੀ ਸਮੀ ਬੜੀ ਵੀ ਪਿਓਰ ਸੇ ਨੂੰ ਸਾਹੀਵਾਲ ਕਹਿ ਦਿੰਦੇ ਆ, ਹਲਕਾ ਜਿਹਾ ਤਾਂ ਪੈਂਦਾ ਕ੍ਰਾਸ ਹਨਾ।
ਹਲਕਾ ਜਿਹਾ ਕ੍ਰੋਸ ਪੈਂਦਾ ਬਾਈ, ਬਾਕੀ ਲੇਵੇ ਤੇ ਥਣ ਲੇਵਾ ਬਾਹਲਾ ਸਾਫ ਆ ਬਾਈ ਬੱਸੀ ਦਾ ਯਾਰ।
ਸੋ ਠੰਡੀ ਸੀਲ ਦੇਖੋ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਜਮਾ, ਕਿਆ ਬਾਤਾਂ, ਪੂਰੀ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਹਨਾ।
ਦੇਖ ਥਣ ਦੇ ਕਿੰਨਾ ਚੰਗਾ। ਹਾਂ, ਚਾਹੇ ਬਾਈ ਦਵਾ
ਸੋ ਧਾਰਾਂ ਦੇਖੋ, ਜਿਵੇਂ ਦੁਬਾਰੇ ਜਿਵੇਂ ਮਰਜ਼ੀ ਮਾਰਨ ਬਹਿ ਜਾਓ ਹਨਾ।
ਚਾਹੇ ਜਮਾਰੇ ਜਿਵੇਂ ਮਰਜ਼ੀ ਮਾਰ ਲਾ ਬਾਈ ਯਾਰ, ਆਪਾਂ ਜਿਹੜੀ ਚੀਜ਼ ਕਹਿਤੀ ਤਾਂ ਉਹੀ ਗੱਲ ਨਿਕਲੂਗੀ, ਉਹ ਨਹੀਂ ਗੱਲ ਕੋਈ ਹੈਗੀ ਵੀ ਲੱਤਾਂ ਮਾਰੀ ਜਾਊ।
ਬਸ ਠੀਕ ਆ, ਓਕੇ ਆ। ਅੱਗੇ ਦੋ ਨੰਬਰ ਦੀ ਗੱਲ ਕਰੀਏ ਆਪਾਂ।
ਇਹ ਦੂਜਾ ਸੂਆ ਵੀਰੇ, ਇਹਦੇ ਥੱਲੇ ਦੁੱਧ ਹੁਣ ਠੰਡਾ ਜਮਾ ਕੰਡੇ ਦਾ ਅਠਾਰਾਂ ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੇ ਨਾ ਬਾਈ ਯਾਰ ਤੈਨੂੰ ਇੱਕ ਗੱਲ ਹੋਰ ਦੱਸਣੀ ਭੁੱਲ ਗਿਆ, ਆਪਣੀਆਂ ਸਾਰੀਆਂ ਗਾਈਆਂ ਦੇ ਸੂਈਆਂ ਹੋਈਆਂ ਦੇ ਅੰਦਰ ਵੀ ਗਾਈਆਂ ਖੜੀਆਂ, ਡਾਕਟਰ ਆਈ ਸਰਕਾਰੀ, ਗਲ ਘੋਟੂ ਤੇ ਉਹ ਜਿਹੜੀ ਸਕਿਨ ਤੇ ਧਫੜੀ ਨਹੀਂ ਆ ਗਈ ਸੀ, ਉਹ ਟੀਕੇ ਲਾ ਗਏ।
ਹੂੰ ਠੀਕ ਹੈ, ਹਾਂ ਹਾਂ ਠੀਕ ਹੈ,
ਗਾਈਆਂ ਦਾ ਦੁੱਧ ਸੀਗਾ ਉਹਦੇ ਥੱਲੇ ਵੀ ਵੀਹ ਕਿਲੋ ਦੁੱਧ ਸੀਗਾ ਲਾਲ ਥੱਲੇ, ਪੰਜ ਦਿਨਾਂ ਦੀ ਸੂਈ ਥੱਲੇ ਵੀਹ ਕਿਲੋ ਬੋਲਾ ਮਤਲਬ ਚਾਹੇ ਦੁੱਧ।
ਠੀਕ ਹੈ। ਵੀ ਉਹ ਟੀਕੇ ਨੇ ਘਟਾਤਾ।
ਉਹ ਟੀਕੇ ਤਾਂ ਮੰਨ ਕੇ ਚੱਲ ਦੋ, ਇੱਕ ਤਾਂ ਗਲ ਘੋਟੂ ਦਾ ਟੀਕਾ ਲਾਇਆ, ਇੱਕ ਸਕਿਨ ਵਾਲਾ, ਉਹਦੇ ਕਰਕੇ ਦੁੱਧ ਮੁੜ ਗਈਆਂ।
ਠੀਕ ਹੈ, ਠੀਕ ਹੈ।
ਹਾਂ, ਟੀਕੇ ਅਗਲੇ ਲਵਾਏ ਹੋਣੇ ਆ, ਨਹੀਂ ਹੈਗਾ ਵੀ ਟੀਕੇ ਨਹੀਂ ਲਵਾਏ ਹੋਏ।
ਹੁਣ ਕਿੰਨਾ ਹਾਜ਼ਰ ਹੈ?
ਹੁਣ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਹੋਊਗਾ।
ਠੀਕ ਹੈ, ਉਹ ਉਹਦੇ ਵਿੱਚ ਬੱਚਾ ਹਨਾ।
ਮਗਰ ਬੱਸਾ ਜੀ ਇਹਦੇ।
ਠੀਕ ਹੈ, ਤੇ ਭਾਅ ਇਹਦਾ ਕੀ ਆ?
ਭਾ ਮੁੱਲ ਕਰਾਉਣਾ ਬਹੱਤਰ ਹਜ਼ਾਰ ਦੀ ਬੱਸੀ ਦੇਵਾਂਗੇ, ਦੇਵਾਂਗੇ ਬਾਈ, ਬਾ ਮਾਨ ਤਾਨ ਕਰ ਦਾਂਗੇ ਬਾ ਵੀਹ ਤੋਂ ਮਾਰ ਪੰਨ ਕੇ ਲੈ ਲੈ, ਬਾਕੀ ਸੋਲਾਂ ਖੁੱਲਾ ਤੋਰ ਦੇ ਬੰਮੇ।
ਮਾਨਤਨ ਹੋ ਜਾਊਗਾ, ਵੀਹ ਤੋਂ ਪਾਰ ਮੰਨ ਕੇ ਲੈ ਲੈ। ਤੋਰੀ ਬਾਹਰ ਨੂੰ ਇਹਨੂੰ। ਸੋ ਕੱਦ ਕਾਠ ਦੇਖੋ ਓਕੇ ਆ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਰੂਜੀ ਬਹੁਤ ਆ, ਸਮੀ ਬੜੀ ਵੀ।
ਹਾਂ ਬਾਕੀ ਹਾਂ ਬਾ ਲੇਵੇ ਤੇ ਲੇਵੇ ਤੇ ਥਣ ਦਿਖਾ ਦੇ, ਮੈਂ ਅਸਲਾ ਥਣ ਲੱਗਾ ਜਮਾ ਦੇਖ।
ਬਹੱਤਰ ਹਜ਼ਾਰ ਦੇ ਵਿੱਚ ਮਾਨਤਨ ਕਰ ਦਾਂਗੇ ਹਨਾ। ਸੋ ਥਣ ਦੇਖੋ, ਜਿਵੇਂ ਚਾਹੇ ਮਸ਼ੀਨੀ ਚੋਈ ਕਰ ਚਾਹੇ ਹੱਥੀ ਹਨਾ, ਦੋਨੋਂ ਠੀਕ ਹੈ।
ਹਾਂ, ਚਾਹੇ ਹੱਥੀ ਚਵਾਈ ਕਰ ਲਓ, ਚਵਾਈ ਦੀ ਬਾਈ ਬਰਫ਼ ਵਰਗੀ ਠੰਡੀ ਆ। ਹਾਂ, ਤੀਹ ਦੋ ਸੌ ਤਰਵੰਜਾ।
ਤੇ ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ ਨੰਬਰ ਆ।
ਹਾਂ, ਥਣ ਦਿਖਾ ਦੇ ਬਾਈ ਸਮਾਰ ਕੇ ਤੋਰੇ।
ਤੇ ਥਣ ਲੇਵਾ ਨੇੜੇ ਤੋਂ ਦੇਖੋ, ਠੰਡੀ ਠੁੰਡੀ ਸੀਲ ਦਊਗੀਆਂ,
ਚਾਹੇ ਐਂ ਧਾਰਾ ਮਾਰ ਲਾ, ਬੱਚਾ ਲਾਓ ਚਾਹੇ ਨਾ ਲਾ, ਦੇਖ ਲੈ।
ਤਾਰਾ ਮਾਰ ਦਿੰਦੇ ਮਾਰਨਾ।
ਮੰਨ ਲਾ ਓਕੇ ਆ ਜਮਾ ਹਨਾ।
ਚਾਹੇ ਧਾਰਾ ਮਾਰ ਕੇ ਦਿਖਾਈ ਦੇ, ਕੋਈ ਚੱਕਰ ਲੈ।
ਸੋ ਦੇਖੋ ਲੈ, ਸੀਲ ਠੰਡੀ ਤਾਂ ਪੂਰੀ ਓਕੇ ਆ ਹਨਾ।
ਹਾਂ, ਚਾਹੇ ਬੱਚਾ, ਆਪਾਂ ਜਿਹੜੀ ਗੱਲ ਕਹੀ ਗੱਲ ਉਹੀ ਨਿਕਲੂਗੀ।
ਜਾਇਜ਼ ਗੱਲ ਆ,
ਬਾਕੀ ਆਪਦੀ ਜਿਹਨੇ ਗਾਂ ਲੈਣੀ ਆ ਉਹਦੀ ਨਰਖ ਪਰਖ ਕੇ ਲੈ ਕੇ ਜਾਵੇ ਆਪਣੇ ਘਰੋਂ।
ਜਾਇਜ਼ ਗੱਲ ਆ।
ਇਹ ਗੱਲ ਮੰਨਦਾ? ਕੱਲ ਨੂੰ ਮੁੜ ਕੇ ਲਾਂਭਾ ਦਿੰਦੇ ਨੇ, ਫਿਰ ਆਪਾਂ ਲਾਂਭਾ ਨਹੀਂ ਮੁੜ ਕੇ ਅਗਲਾ ਕਹਿੰਦਾ ਵੀ ਯਾਰ ਐਂ ਕਹਿੰਦਾ ਜਿਹੜੀਆਂ ਆਪਣੀਆਂ ਉਹ ਪਰਲੀਆਂ ਗਾਵਾਂ ਦਿਖਾਈਆਂ ਉਹ ਵੀ ਐਂ।
ਸੋ ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ ਵੀਡੀਓ ਦੇਖਣ ਲਈ।